ਪਿਓ ਦੀ ਫਿਕਰ ਆ। ਮੀਂਹ ਦੇ ਨਾਲ ਚਿੱਕੜ ਚਿੱਕੜ ਕੀਤਾ ਹੋਇਆ ਵਾ ਤੇ ਬੱਚੇ ਲੰਘਦੇ ਇੱਧਰੋਂ ਗਾਈਂ ਦੇ ਲਾਗੋਂ। ਮਨਜੋਤ ਨੂੰ ਫਿਕਰ ਪਈ ਰਹਿੰਦੀ ਆ ਵੀ ਕਿਤੇ ਗਾਈਂ ਨਿਆਣਿਆਂ ਨੂੰ ਢੁੱਡ ਢੱਡ ਨਾ ਮਾਰ ਲੇ। ਤੇ ਹੁਣ ਬਣਾਉਣ ਡੇ ਆ ਕੱਚਾ ਰਾਹ, ਪੱਕਾ ਰਾਹ ਸੱਚ ਇੱਟਾਂ ਵਾਲਾ।
ਸਾਡਾ ਲੰਘਦਾ ਨਿੱਕਾ, ਉਹ ਡਰਦਾ ਨਹੀਂ ਗਾਈਂ ਤੋਂ। ਚੱਲ।
ਪਹਿਲਾਂ ਕਹਿੰਦੇ ਦੋ ਇੱਟਾਂ ਵਾਲਾ ਬਣਾਉਣਾ ਵਾ, ਫੇਰ ਕਹਿੰਦੇ ਕਿਤੇ ਪੈਰ ਨਾ ਤਿਲਕ ਜੇ, ਫੇਰ ਹੁਣ ਤਿੰਨ ਚਾਰ ਇੱਟਾਂ ਵਾਲਾ ਬਣਾਤਾ। ਤੇ ਗਾਈ ਨੂੰ ਨਵਾਲਿਆ ਸੀ ਅੱਗੇ ਤੇ ਇਹ ਵੇਖ ਲਓ ਫੇਰ ਲਿਬੜ ਗਈ। ਮੈਂ ਗਾਈਆਂ ਗੁਈਆਂ ਨਵਾਲ ਕੇ ਰੱਖੀ ਦੀਆਂ ਤੇ ਫੇਰ ਲਿਬੜ ਜਾਂਦੀਆਂ। ਮੈਟ ਵੀ ਵਿਛਾਏ ਆ ਤਾਂ ਵੀ ਚਿੱਕੜੋ ਚਿੱਕੜ ਕਰ ਦਿੰਦੀਆਂ।
ਉੱਚਾ ਵਾ ਨਾ ਸ਼ੈੱਡ।
ਹਾਂ।
ਝੰਬ ਪੈ ਜਾਂਦੀ ਤੇ ਫੇਰ ਆਪਾਂ ਗਰਮੀ ਬੜੀ ਆ ਤੇ ਹਵਾ ਨਹੀਂ ਕ੍ਰਾਸ ਹੁੰਦੀ ਜੇ ਆਪਾਂ ਪਰਦੇ ਲਾ ਦਈਏ ਤੇ। ਉਦਾਂ ਇੱਥੇ ਕੰਮ ਮੱਝਾਂ ਦਾ ਇੱਥੇ ਏਸੀ ਵਾਲਾ ਕੰਮ ਆ ਗਰਮੀ 'ਚ।
ਮੀਂਹ 'ਚ ਹੀ ਔਖਾ ਹੁੰਦਾ ਥੋੜਾ ਬਹੁਤਾ।
ਮੀਂਹ 'ਚ ਔਖਾ ਹੁੰਦਾ। ਉਦਾਂ ਇੱਧਰ ਪਾਣੀ ਚੱਲਣਾ ਤਾਜ਼ਾ, ਇੱਧਰੋਂ ਹਵਾ ਆਉਣੀ, ਠੰਡੀ ਹਵਾ ਆਉਣੀ ਪੈਣੀ ਮੱਝਾਂ ਨੂੰ।
ਹਾਂ।
ਉੱਧਰੋਂ ਵੀ ਪਾਣੀ ਪੈਣਾ, ਠੰਡੀ ਹਵਾ ਆਉਣੀ ਪੈਣੀ। ਇੱਥੇ ਜਿਹੜਾ ਵੀ ਆਉਂਦਾ ਨਾ, ਕਹਿੰਦੇ ਇੱਥੇ ਏਸੀ ਲੱਗਾ।
ਇੱਥੇ ਆ ਕੇ ਬਹਿ ਜਾਂਦਾ।
ਆਹੋ, ਤੇ ਇੱਥੇ ਮੈਨੂੰ ਸਫਾਈ ਕਰਨੀ ਪੈਂਦੀ ਫਿਰ ਜ਼ਿਆਦਾ ਹੀ। ਤੇ ਉਹ ਬਣਾਇਆ ਆਪਾਂ ਘਰ।
ਉਹ ਟਰਾਲੀ ਦੇ ਉੱਤੇ ਪਾਤੀ ਆ ਛੱਤ।
ਉਹਦੇ ਵਿੱਚ ਬੜਾ ਸਮਾਨ ਰੱਖਿਆ ਸੀ, ਬੈਂਚ, ਪੱਖੇ। ਤੇ ਸਵੇਰੇ ਉੱਥੇ ਲੈ ਜਾਈਦਾ ਵਾ ਜਿੱਥੇ ਘਰ ਪੈਣ ਡਿਆ ਵਾ। ਤੇ
ਅਜੇ ਖੜਿਆ ਕਰਨੀ ਆ।
ਕੱਲ੍ਹ ਖੜਿਆ ਸੀ।
ਕੱਲ੍ਹ ਖੜੀ ਸੀਗੀ ਤੇ ਮੀਂਹ ਆ ਗਿਆ, ਫੇਰ ਆਪਾਂ ਲੈਣ।
ਆਹੋ, ਉਹ ਏਦਾਂ ਕਰਿਆ ਕਰਨਾ ਵਾ।
ਰਾਤ ਪੈ ਗਈ।
ਸਵੇਰੇ ਲੈ ਜਾਇਆ ਕਰਨਾ ਵਾ ਤੇ ਸ਼ਾਮ ਨੂੰ ਲੈ ਆਇਆ ਕਰਨਾ ਵਾ।
ਹਾਂ।
ਕਿਉਂਕਿ ਜਿੰਨਾ ਚਿਰ ਪੂਰਾ ਇੰਤਜ਼ਾਮ ਨਹੀਂ ਉੱਥੇ ਹੁੰਦਾ, ਤੇ ਫਿਰ ਉੱਥੇ ਚੋਰੀ ਦਾ ਡਰ ਹੁੰਦਾ, ਉਹ ਗੱਲ ਤੁਰ ਗਈ ਨਹੀਂ। ਜਿਹੜਾ ਸਮਾਨ ਹੁੰਦਾ ਉਹ ਭਾਈ ਚ ਲਿਆਇਆ ਕਰਨਾ ਵਿੱਚ ਲੱਦ ਕੇ। ਤੇ
ਲੈ ਆਈਦਾ ਵਾ ਇੱਥੇ ਹੀ ਤੇ ਫੇਰ ਉਦਾਂ ਹੀ ਉਦਾਂ ਫੇਰੇ ਮਾਰ ਮਾਰ ਕੇ ਛੱਡ ਕੇ ਆਈਦਾ ਵਾ। ਏਦਾਂ ਹੁਣ ਇਹਦੇ 'ਚ, ਬਸ ਇਹਦੇ 'ਚ ਹੀ ਰੱਖ ਦਿਆ ਕਰਨਾ।
ਉਹ ਵੀ ਮੀਂਹ ਕਰਕੇ ਹੀ ਆ, ਜਿੱਦਣ ਮੀਂਹ ਮਾ ਹਟ ਗਏ ਫਿਰ ਉੱਥੇ ਸੌਣ ਡੈ ਪੈਣਾ ਆਪਾਂ। ਜਦੋਂ ਮੀਂਹ ਆਉਂਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਨੀਹਾਂ ਗਈਆਂ ਵਾ ਖੜੀਆਂ ਹੋ, ਤੇ ਅੱਜ ਅਸੀਂ ਭਰਨ ਡੇ ਇਹਨਾਂ ਦੇ ਵਿੱਚ ਮਿੱਟੀ ਤੇ ਟਰੈਕਟਰ ਲਾਹ ਤੇ ਆ। ਇੱਕ ਟਰੈਕਟਰ ਲੱਗਾ ਤੇ ਇੱਕ ਵੀ ਆਉਣ ਲੱਗਾ ਵਾ। ਇੱਕ ਟਰੈਕਟਰ ਹੋਰ ਆਉਣ ਲੱਗਾ।
ਅੱਛਾ।
ਤੇ ਫਿਰ ਇੱਥੋਂ
ਤੇ ਟਰਾਲੀ ਤੇ ਛੱਤ ਪਾ ਕੇ ਉੱਥੇ ਖੜੀ ਕਰਤੀ।
ਤੇ ਹਾਂ, ਇੱਥੇ ਬਣਾਤਾ ਆਪਾਂ ਮਿੰਨੀ ਹਾਊਸ।
ਉਹ ਵੀ ਵਿਖਾਉਣੇ।
ਹਾਂ।
ਉਹ ਸਾਡਾ ਸੋਹਣਾ ਜਿਹਾ ਮੁੰਡਾ।
ਆਹੋ, ਕਮਾਊ ਮੁੰਡੇ। ਇਹ ਕਹੇ ਤੇ ਕੁਦੇ। ਤੇ ਟਰੈਕਟਰ ਤੇ ਭਾਵੇਂ ਸਾਰੀ ਦਿਹਾੜੀ ਚਾੜ੍ਹ ਛੱਡੋ ਇਹਨਾਂ ਨੂੰ। ਟਰੈਕਟਰ,
ਫਰੰਟ।
ਟਰੈਕਟਰ, ਕੰਬਾਈਨ, ਜੋ ਮਰਜ਼ੀ ਚਲਵਾ ਲਓ ਇਹਨਾਂ ਕੋਲ, ਰੂਟਾਵੀਟਰ, ਹੋਰ
ਹੁਣ ਕੀ। ਬੋਲੋ। ਇੱਥੇ ਬੈਠਾ ਵਾ ਮੋਰ, ਇਹਨਾਂ ਸਾਰਿਆਂ ਨੂੰ ਗਜਾ ਲੈਣਾ ਵਾ ਆਪਾਂ ਇੱਥੇ। ਵੈਸੇ ਵੀ ਇੱਥੇ ਹੀ ਫਿਰਦੇ ਹੁੰਦੇ ਆ, ਸਾਰਿਆਂ ਤੋਂ ਜ਼ਿਆਦਾ ਮੋਰ ਇਹ ਵਾਲੀ ਪੈਲੀ 'ਚ ਹੀ ਹੁੰਦੇ ਆ। ਟਰਾਲੀ ਤਿਆਰ ਕੀਤੀ ਆ ਪੂਰੀ, ਮਿਨੀ ਹਾਊਸ। ਬੱਤੀ ਏਦਾਂ ਲਾਉਣੀ ਆ ਹਜੇ, ਅਜੇ ਮੀਂਹ ਆਈ ਜਾਣ ਡੇ ਆ ਤੇ ਫਿਰ ਅਸੀਂ ਲੋਹੇ ਦੇ ਕਰਕੇ ਲਾਇਆ ਨਹੀਂ ਆ।
ਅਗਲੀ ਇਹ ਬਣਾਤਾ ਵਾ ਮਿੰਨੀ ਹਾਊਸ। ਇੱਥੇ ਪੱਖਾ ਪੁੱਖਾ ਲਾ ਕੇ, ਬਲਬ ਬੁਲਬ ਜਗਾ ਕੇ ਤੇ ਮਿੰਨੀ ਹਾਊਸ ਆ, ਰਹਿਣ ਦਾ ਪ੍ਰਬੰਧ ਪੂਰਾ ਸਾਡਾ ਇੱਥੇ ਹੁਣ। ਰੋਟੀ ਪਾਣੀ ਇੱਥੇ ਕਰਿਆ ਕਰਾਂਗੇ।
ਆਹੋ।
ਰੋਟੀ
ਟੁੱਟ ਗਿਆ ਈ ਉਹ।
ਮਿੰਨੀ ਹਾਊਸ ਗਿਆ ਈ। ਇਹ ਜ਼ਿਆਦਾ ਗਲ ਗਿਆ ਨਾ।
ਇਹ ਗਲਿਆ ਵਾ, ਹਨਾ?
ਇਹ ਸਾਡਾ ਵਾ, ਇਹ ਉਹਨਾਂ ਦਾ, ਜਗਦੀਪ ਵੀਰ ਦਾ।
ਆਹੋ।
ਜ਼ਿਆਦਾ ਗਲ ਕਰ ਗਿਆ ਵਾ।
ਇਹਦਾ ਇਲਾਜ ਤੇ ਇੱਕੋ ਹੀ ਆ।
ਇਹਦੇ ਥੱਲੇ ਇਹ ਆ ਵੀ ਚੱਕੇ ਦਾ ਵਾਰ ਲਾ ਕੇ ਨਾ।
ਹਾਂ, ਇਹਦੇ ਹੇਠਾਂ ਵੀ।
ਫੇਰ ਨਹੀਂ ਕਿਤੇ ਜਾਇਆ ਜਾਂਦਾ।
ਹੈਂ?
ਉਹਨੇ ਨਹੀਂ, ਜਿੰਨੇ ਦਾ ਇੱਥੇ ਲੱਗ ਜਾਣੀ।
ਹੈਂ?
ਲਾ ਦਾਂਗੇ ਫਿਰ ਛਾੜ ਛੂੜ ਉਧਰੋਂ ਲੈ ਕੇ।
ਨਹੀਂ, ਨਹੀਂ। ਇਹ ਥੱਲੇ ਆਹ ਕਰ ਲਾ ਕੇ ਨਾ, ਥੱਲੇ ਦਾ ਕਰ ਦੇ ਦਾ ਇੰਤਜ਼ਾਮ।
ਕੀ?
ਥੱਲੇ ਕਰ ਦੇ ਇੰਤਜ਼ਾਮ।
ਬਾਲੇ ਲਾ ਕੇ, ਪਾਵੇ ਲਾ ਕੇ। ਹਾਂ।
ਦੋਵੇਂ ਦਾ ਖੁਦਾ ਵਾ ਇੱਥੇ।
ਇਹ ਠੀਕ।
ਪੋਲੀਆਂ ਹੋ ਗਈਆਂ ਇੱਥੋਂ।
ਜ਼ਿਆਦਾ ਗਲ ਗਈਆਂ ਹੁਣ।
ਹਾਂ।
ਹਾਂਜੀ, ਹਾਂਜੀ।
ਵਾਹਵਾ ਚਿਰ ਦੀਆਂ ਹੀ ਆ।
ਉੱਤੇ ਬਾਹਰ ਲੱਗਾ ਹੋਣਾ ਨਾ ਤੇ।
ਆਹੋ, ਉੱਥੇ ਬਾਹਰ ਹੀ ਕਰਨਾ ਤੇ।
ਕੋਠੇ ਦੇ ਬਾਹਰ
ਬਾਹਰ ਲੱਗਾ ਰਿਹਾ ਨਾ, ਬਾਹਰ ਲੱਗਾ ਰਿਹਾ।
ਤੇ ਅੱਜ ਪੈ ਰਹੀ ਆ ਨੀਹਾਂ ਵਿੱਚ ਮਿੱਟੀ, ਤੇ ਅੱਜ ਲਿਆਂਦੇ ਫੱਟੇ, ਤੇ ਹੁਣ ਕੀ ਆਂਹਦੇ ਆ?
ਗੋਆ।
ਗੋਆ ਬੰਨ੍ਹਣ ਵਾਸਤੇ। ਤੇ ਜੇ ਧੁੱਪ ਲੱਗੀ ਰਹੇ ਫੇਰ ਕੰਮ ਬੜਾ ਨਿਬੜਦਾ, ਜੇ ਮੀਂਹ ਵਿੱਚ ਆ ਜਾਂਦਾ ਫੇਰ ਦਿਲ ਥੋੜਾ ਦੁਖਦਾ ਵਾ।
ਹਾਂ।
ਪਰ ਮੀਂਹ ਵੀ ਪੈਣਾ ਚੰਗਾ ਗੱਲ ਵਾ, ਗਰਮੀ ਬੜੀ।
ਛੇਤੀ ਬਣ ਜਾਣੇ ਕਿਉਂਕਿ ਸਿੰਪਲ ਵਾ ਨਾ।
ਹਾਂ। ਹੁਣ ਕੰਮ
ਹਾਂ, ਸੌਖਾ ਹੋ ਗਿਆ ਹੁਣ ਕੰਮ।
ਅਜੇ ਬਣਨੀ ਚਾਲ ਇਹਨਾਂ ਦੀ, ਇੱਥੋਂ ਗਾਂਹ ਜਾ ਕੇ ਗੋਹਾ ਵੱਜ ਗਿਆ ਤੇ।
ਆਹੋ।
ਭਰਤੀ ਪੈਣ ਤੋਂ ਬਾਅਦ ਇਹਦੀ ਚਾਲ ਬਣਨੀ ਆ। ਜਦੋਂ ਭਰਤੀ ਪੈ ਗਈ।
ਅੱਜ ਪੈਣੀ ਆ, ਉਹ ਮਿੱਟੀ ਪੈਣੀ ਆ।
ਆਹੋ, ਮਿੱਟੀ ਪੈ ਜਾਣੀ ਆ, ਫਿਰ ਸੌਖਾ ਹੋ ਜਾਣਾ। ਤੇ ਗਾਰੇ ਦੀ ਚਿਣਾਈ ਕਰਾਉਣ ਡਏ ਆ ਆਪਾਂ।
ਮੀਂਹ ਜ਼ਿਆਦਾ ਜ਼ਿਆਦਾ ਘਣੀ ਹੋ ਗਈ ਨਾ, ਲਾਲ ਮਿੱਟੀ ਗਰਦੀ ਆ ਛੇਤੀ।
ਹਾਂ।
ਨਹੀਂ ਹੁਣ ਲੱਤ।
ਕਹਿੰਦੇ ਜਿਹੜੀ ਸਾਡੇ ਇਲਾਕੇ ਦੀ ਮਿੱਟੀ ਆ ਨਾ, ਗਿੱਲੀ ਗੋਹਾ ਵਾ ਤੇ ਪੱਕੀ ਲੋਹਾ ਵਾ।
ਨਹੀਂ, ਇਲਾਕੇ ਦੀ ਨਹੀਂ, ਲਾਲ ਮਿੱਟੀ ਹੁੰਦੀ।
ਲਾਲ ਮਿੱਟੀ।
ਮਿੱਟੀ ਕਈ ਤਰ੍ਹਾਂ ਦੀ ਹੁੰਦੀ ਨਾ, ਕਾਲੀ ਮਿੱਟੀ, ਲਾਲ ਮਿੱਟੀ।
ਹਾਂ।
ਇੱਕ ਜਿਹੜੀ ਛੱਪੜਾਂ 'ਚ ਨਿਕਲਦੀ, ਉਹ ਹੁੰਦੀ ਪੋਚੇ ਪਾਚੇ ਵਾਸਤੇ।
ਉਹ ਚੀਕਣੀ ਮਿੱਟੀ ਹੁੰਦੀ।
ਚੀਕਣੀ ਮਿੱਟੀ ਹੁੰਦੀ। ਉਹ ਮੰਗਾਵਾਂਗੇ ਟਰਾਲੀ ਜਦੋਂ ਲਿੰਬਣਾ ਵਾ।
ਹਾਂ।
ਨਹੀਂ, ਉਹ ਟਰਾਲੀ ਸਾਡੇ ਪਿੰਡ ਛੱਪੜ ਹੈਗਾ ਵਾ ਨਾ।
ਹਾਂ।
ਉਹ ਕਰੇਨ ਨਾਲ ਕਢਾ ਕੇ ਨਾ, ਉਹ ਟਰਾਲੀਆਂ ਦੋ ਸੁਟਾਵਾਂਗੇ ਤੇ ਉਹਨਾਂ ਫਿਰ ਕਰਾਵਾਂਗੇ ਲੇਪ ਤੂੜੀ ਪਾ ਕੇ।
ਹਾਂ। ਓਕੇ।
ਫਿਰ ਪੋਚਾ ਫੇਰਿਆ ਕਰੂਗਾ ਤੇ ਮਨਪ੍ਰੀਤ ਪੋਚਾ ਫੇਰਿਆ।
ਮਨਪ੍ਰੀਤ ਨੂੰ ਪੋਚਾ ਨਹੀਂ ਫੇਰਨਾ ਆਉਂਦਾ। ਪੋਚਾ ਤੇ ਮੈਂ ਲੰਮੇ ਪੈ ਪੈ ਕੇ ਫੇਰਨਾ।
ਹੁਣ 1.5-2 ਮਹੀਨੇ ਤੱਕ ਮਨਪ੍ਰੀਤ ਪੋਚਾ ਫੇਰਦੀ ਦਿਖੂਗੀ।
ਨਹੀਂ, ਵੀਡੀਓ ਬਣਾਉਣ ਵਾਲੀਆਂ ਫੇਰਿਆ ਕਰਨਗੀਆਂ।
ਨਹੀਂ, ਤੇ ਤੂੰ ਵੀ ਵੀਡੀਓ ਬਣਾਉਣੀ ਆ।
ਆ ਤੇ ਮੈਨੂੰ ਪੋਚਾ ਹੀ ਨਹੀਂ ਫੇਰਨਾ ਆਇਆ, ਮੈਂ ਫੇਰਨ ਦੀ ਕੋਸ਼ਿਸ਼ ਕੀਤੀ।
ਇਹਨੂੰ ਪੁਰਾਣੇ ਕਲਚਰ ਨਾਲ ਬੜਾ ਪਿਆਰ ਆ ਤੇ ਹੁਣ ਕੰਮ ਵੀ ਹੱਥੀਂ ਕਰਨਾ ਚਾਹੀਦਾ ਕਿ ਨਹੀਂ?
ਵੇਖ ਲੂੰ ਲੰਮੇ ਪੈ ਪੈ ਕੇ ਫੇਰੂੰ, ਪੈਰਾਂ ਭਾਰ ਮੇਰੇ ਕੋਲ ਬੈਠਾ ਨਹੀਂ ਜਾਂਦਾ। ਚੌਂਕੜਾ ਮਾਰ ਮਾਰ ਕੇ ਨਹੀਂ ਤੇ।
ਵੇਖ ਲੈ ਮੁੱਕਰ ਗਈ ਓਏ।
ਮੁੱਕਰ ਗਈ ਆ ਕਿ ਜਿਹੜਾ ਕੰਮ ਨਹੀਂ ਹੁੰਦਾ ਤੇ ਨਹੀਂ ਹੁੰਦਾ, ਨਹੀਂ ਹੁੰਦਾ।
ਸਿਖਾ ਦਾਂਗੇ ਕਿ ਨਾਲ।
ਹਾਂ, ਤੇ ਜੇ ਮੈਂ ਧਾਰਾਂ ਕੱਢ ਸਕਦੀ, ਬਾਕੀ ਸਾਰੇ ਕੰਮ ਕਰ ਸਕਦੀ, ਪੋਚਾ ਵੀ ਮੇਰੇ ਅੱਗੇ ਕੋਈ।
ਇੱਕ ਬੀਬੀ ਭੈਣ ਲੈ ਆਵਾਂਗੇ ਨਾਲ ਕੰਮ ਕਰਨ ਵਾਸਤੇ, ਇੱਕ ਨਾਲ ਤੂੰ ਹੋ ਗਈ।
ਆਹੋ।
ਦੋਵੇਂ ਭੈਣਾਂ ਡਈਆਂ ਰਹੀਆਂ ਸਲਾਹ ਨਾਲ।
ਹਾਂ।
ਇੱਕ ਆਂਟੀ ਦਵਿੰਦਰ ਕੌਰ ਹੈਗੀ ਆ।
ਹਾਂ।
ਆਂਟੀ ਨੂੰ ਸੀਨ ਦੇ ਦਾਂਗੇ ਇਹੋ ਜਿਹਾ।
ਬਲਜੀਤ ਦੀਦੀ ਨੇ ਲੰਮੀਆਂ ਬਾਹਾਂ ਕਰਕੇ ਝੱਟ ਫੇਰ ਦੇਣਾ। ਤੇ ਦਵਿੰਦਰ ਮਾਮੀ ਨੇ ਗੱਲਾਂ ਸੁਣਾ ਦੇਣੀਆਂ ਵਾ, ਮੈਂ ਲਾਗੋਂ ਸਮਾਨ ਫੜਾ ਦੇਣਾ ਉਹਨੂੰ।
ਤੇ ਅਮਰੋ ਨੇ।
ਹੈਂ, ਅਮਰੋ ਪਾਣੀ ਫੜਾਊ।
ਹਾਂ। ਹੋਰ?
ਜਿਹਨੇ ਫੁਕਰੀ ਮਾਰਤੀ ਨਾ ਵੀ ਮੈਨੂੰ ਪੋਚਾ ਫੇਰਨਾ ਆਉਂਦਾ, ਪੋਚਾ ਉਹੀ ਫੇਰੂਗਾ।
ਹੁਣ ਕਿਸੇ ਨੇ ਕਹਿਣਾ ਵੀ ਨਹੀਂ ਆ, ਅਸੀਂ ਪੋਚਾ ਫੇਰਦੇ ਰਹੇ ਆਂ।
ਆਹੋ।
ਉਦਾਂ ਬੈਠੇ ਹੋਈਏ ਨਾ ਅਸੀਂ।
ਕਿਸੇ ਦਿਨ ਵਲੌਗ ਬਣਾ ਲੈਣਾ ਬੈਠੇ ਬੈਠੇ, ਕਿਹੜਾ ਕਿਹੜਾ ਕੰਮ ਕਰਦੇ ਰਹੇ।
ਆਹੋ। ਅਸੀਂ ਕਰਦੇ ਰਹੇ ਆਂ ਕੰਮ, ਅਸੀਂ ਕਰਦੇ ਰਹੇ ਕੰਮ। ਤੇ ਮੁੜ ਕੇ ਆਪਾਂ ਕਹਿਣਾ ਕਿ ਤੁਸੀਂ ਕਰਦੇ ਰਹੇ ਤੇ ਕਰੋ ਫੇਰ ਹੈਲਪ।
ਆਹੋ।
ਚਲੋ ਕੋਈ ਨਹੀਂ।
ਲਓ ਜੀ, ਮਿੱਟੀ ਪਾ ਤੀ ਆ ਕਰਾਹ ਕੇ ਤੇ ਇਹ ਜਵਾਨ ਨੇ ਪਾਈ ਮਿੱਟੀ। ਤੇ ਪਹਿਲਾਂ ਪਤਾ ਹੁੰਦਾ ਤਾਂ ਆਪਾਂ ਉੱਥੋਂ ਪੈਲੀ ਖਿੱਚ ਕੇ ਪਾ ਲੈਣੀ ਸੀ ਤੇ ਢੇਰ ਲਵਾ ਲੈਣਾ ਸੀ। ਹੁਣ ਸਾਨੂੰ ਆਹ ਨੀਵੀਂ ਕਰਨੀ ਪਈ ਐ। ਹੁਣ ਆਪਾਂ ਵੇਖਾਂਗੇ ਕਿ ਆਪਾਂ ਟੋਆ ਮਰਵਾਵਾਂਗੇ। ਕਿੱਦਾਂ, ਠੀਕ ਠਾਕ ਵਾ?
ਨਹਿਰ 'ਚ ਟੋਆ ਮਰਵਾ।
ਆ ਉੱਥੇ ਮਰਵਾਉਂਦੇ ਟੋਆ।
ਨਹਿਰ ਦੇ ਵਿੱਚ ਹੀ।
ਇਹ ਨਿਆਣੇ ਆ ਸਾਡੇ ਹੁਣ ਖੇਡਣ ਡਏ ਮਿੱਟੀ ਦੇ ਵਿੱਚ। ਇਹ ਸਾਡੇ ਗਵਾਂਢੀਆਂ ਦੇ ਨਿਆਣੇ ਆ, ਇਹ ਘਰ ਵਾਲਿਆਂ ਦੇ। ਤੇ ਸਮਰੀਤ ਹੋਣੀਆਂ ਨੂੰ ਮਿਲ ਗਿਆ ਖੇਡਣ ਦਾ ਮੌਕਾ ਹੁਣ। ਹੈਂ? ਚਲੋ, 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 ਫਸਟ ਕੌਣ ਆਉਂਦਾ ਵਾ?